ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਗੁਰੂ ਪਿਆਰੇ ਸੱਜਣੋ, ਅੱਜ ਸਾਧ ਸੰਗਤ ਜੀ, ਅਸੀਂ ਰੈਗੂਲਰਲੀ ਜਪਜੀ ਸਾਹਿਬ ਦੇ ਅੰਦਰ ਇੱਕ ਇੱਕ ਦੋ ਦੋ ਪੰਕਤੀਆਂ ਨੂੰ, ਕਿਉਂਕਿ ਕਈ ਵਾਰੀ ਅਸੀਂ ਪੂਰੀ ਪੌੜੀ ਨੂੰ ਪੜ੍ਹ ਲੈਂਦੇ ਹਾਂ ਤੇ ਉਹਦੇ ਵਿੱਚੋਂ ਜਿਹੜੇ ਛੋਟੇ ਛੋਟੇ ਸਟੈਪ ਹੁੰਦੇ ਨੇ ਉਹ ਸਾਨੂੰ ਸਮਝ ਨਹੀਂ ਆਉਂਦੇ। ਇਸ ਕਰਕੇ ਅਸੀਂ ਜਪਜੀ ਸਾਹਿਬ ਦੇ ਵਿੱਚੋਂ ਹੀ ਇੱਕ ਇੱਕ ਦੋ ਦੋ ਪੰਕਤੀਆਂ ਦੇ ਵਿੱਚੋਂ ਕੋਈ ਮੇਨਲੀ ਜਿਹੜੀਆਂ ਚੀਜ਼ਾਂ ਨੇ, ਘੱਟ ਤੋਂ ਘੱਟ ਬੇਸਿਕ ਚੀਜ਼ਾਂ ਸਾਨੂੰ ਉਹ ਸਮਝ ਆਉਣ, ਉਹਦੇ ਵਾਸਤੇ ਅਸੀਂ ਇੱਕ ਇੱਕ ਦੋ ਦੋ ਪੰਕਤੀਆਂ ਦੀ ਵਿਚਾਰ ਪਿਛਲੇ ਕਾਫੀ ਦਿਨਾਂ ਤੋਂ ਕਰ ਰਹੇ ਹਾਂ। ਅੱਜ ਦੀਆਂ ਇਹਨਾਂ ਦੋ ਪੰਕਤੀਆਂ ਦੇ ਅੰਦਰ ਮਹਾਰਾਜ ਨੇ ਬੜਾ ਪਿਆਰਾ ਸੁਨੇਹਾ ਸਾਡੀ ਝੋਲੀ 'ਚ ਪਾਇਆ। ਮਹਾਰਾਜ ਕਹਿੰਦੇ, ਬਹੁਤਾ ਕਰਮ ਲਿਖਿਆ ਨਾ ਜਾਏ। ਇੱਥੇ ਜਦੋਂ ਅਸੀਂ ਬਾਣੀ ਨੂੰ ਇਸ, ਇਸ ਤਰ੍ਹਾਂ ਢੰਗ ਨਾਲ ਪੜ੍ਹਨਾ ਹੈ ਨਾ, ਉੱਥੇ ਔਂਕੜ ਸਿਹਾਰੀਆਂ ਦਾ ਵੀ ਕੁਝ ਥੋੜ੍ਹਾ ਬਹੁਤਾ ਖਿਆਲ ਅਸੀਂ ਜ਼ਰੂਰ ਰੱਖਣਾ ਹੈ। ਬਹੁਤਾ ਕਰਮ, ਕਰਮ ਦੇ ਮੰਮੇ ਨੂੰ ਲੱਗੀ ਆ ਔਂਕੜ। ਕਰਮ ਜਿਹੜਾ ਨਾ, ਇਹ ਸ਼ਬਦ ਦੋ ਰੂਪਾਂ ਦੇ ਅੰਦਰ ਸਾਨੂੰ ਬਾਣੀ 'ਚ ਮਿਲਦਾ ਹੈ। ਇੱਕ ਤੇ ਜਦੋਂ ਅਸੀਂ ਕਈ ਵਾਰੀ ਪੜ੍ਹਦੇ ਹਾਂ ਵੀ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਉੱਥੇ ਉਹ ਜਿਹੜਾ ਕਰਮ ਅੱਖਰ ਹੈ ਉਹਦਾ ਮੀਨਿੰਗ ਹੈ ਜੀਵਨ ਦੇ ਅੰਦਰ ਕੀਤਾ ਹੋਇਆ ਐਫਰਟ, ਉਦਮ, ਕੰਮ, ਕਰਮ ਕਰਨੇ ਜੀਵਨ ਦੇ ਅੰਦਰ, ਇਹ ਮੀਨਿੰਗ ਹੈ। ਜਾਂ ਅਸੀਂ ਪੜ੍ਹਦੇ ਹਾਂ ਮਹਾਰਾਜ ਨੇ ਕਿਹਾ ਵੀ ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ, ਵੀ ਇਹ ਕਰਮਾਂ ਦੇ ਰਾਹੀਂ ਤੂੰ ਜੋ ਬੀਜ ਰਿਹਾ ਹੈ ਤੈਨੂੰ ਉਹੀ ਵੱਢਣਾ ਪਏਗਾ। ਉੱਥੇ ਕਰਮ ਦਾ ਮੀਨਿੰਗ ਹੈ ਜਿਹੜੇ ਕੰਮ ਅਸੀਂ ਕਰ ਰਹੇ ਹਾਂ। ਇੱਕ ਤੇ ਇਹ ਮੀਨਿੰਗ ਹੈ। ਬਹੁਤੀ ਵਾਰੀ ਬਾਣੀ ਦੇ ਅੰਦਰ ਕਰਮ ਜਿਹੜਾ ਐਸੇ ਰੂਪ ਦੇ ਅੰਦਰ ਆਉਂਦਾ ਹੈ। ਲੇਕਿਨ ਇਸ ਤੋਂ ਇਲਾਵਾ ਵੀ ਕਈ ਪੰਕਤੀਆਂ ਦੇ ਅੰਦਰ ਕਰਮ ਅੱਖਰ ਆਏਗਾ, ਲੇਕਿਨ ਉਹਦੇ ਮੀਨਿੰਗ, ਉਹਦੇ ਅਰਥ ਜਿਹੜੇ ਨੇ ਕੁਝ ਹੋਰ ਨੇ। ਇੱਥੇ ਹੈ ਬਹੁਤਾ ਕਰਮ ਲਿਖਿਆ ਨਾ ਜਾਏ। ਹੁਣ ਇੱਥੇ ਰੱਬ ਦੀ ਗੱਲ ਕਰਦੇ, ਪਰਮੇਸ਼ਰ ਦੀ ਗੱਲ ਕਰਦੇ, ਤੇ ਇੱਥੇ ਕਰਮ ਦਾ ਮੀਨਿੰਗ ਕੰਮ ਕਰਨਾ ਨਹੀਂ ਹੈ। ਇੱਥੇ ਕਰਮ ਦਾ ਮੀਨਿੰਗ ਹੈ ਬਖਸ਼ਿਸ਼, ਉਹਦੀਆਂ ਰਹਿਮਤਾਂ। ਐਸੇ ਤਰ੍ਹਾਂ ਇਹ ਅੱਖਰ ਬੇਅੰਤ ਵਾਰੀ ਆਏਗਾ ਜਦੋਂ ਅਸੀਂ ਪੜ੍ਹਦੇ ਹਾਂ। ਮਹਾਰਾਜ ਨੇ ਕਿਹਾ ਬਹੁਤਾ ਕਰਮ ਲਿਖਿਆ ਨਾ ਜਾਏ, ਨਦਰੀ ਕਰਮ ਪਵੈ ਨਿਸ਼ਾਨ। ਉੱਥੇ ਕਰਮ ਦਾ ਮੀਨਿੰਗ ਹੈ ਬਖਸ਼ਿਸ਼, ਉਹਦੀ ਨਦਰੇ ਇਨਾਇਤ ਜਿਹੜੀ ਹੈ, ਉਹਦੀ ਰਹਿਮਤ ਜਿਹੜੀ ਹੈ, ਉੱਥੇ ਵੀ ਕਰਮ ਦਾ ਮੀਨਿੰਗ ਬਖਸ਼ਿਸ਼ ਹੈ। ਐਸੇ ਤਰ੍ਹਾਂ ਕਰਮ ਦੇ ਜਿਹੜੇ ਨੇ ਸਾਨੂੰ ਬਹੁਤੀ ਵਾਰੀ ਬਾਣੀ ਦੇ ਅੰਦਰ ਦੋ ਮੀਨਿੰਗ ਮਿਲਣਗੇ। ਇੱਕ ਤੇ ਕਰਮ ਦਾ ਮੀਨਿੰਗ ਹੈ ਕੰਮ ਨੂੰ ਕਰਨਾ, ਐਫਰਟਸ ਕਰਨਾ, ਉਦਮ ਕਰਨਾ, ਜੀਵਨ ਦੇ ਅੰਦਰ ਜੋ ਅਸੀਂ ਕਰ ਰਹੇ ਹਾਂ ਇਹਨੂੰ ਕਰਮ ਕਿਹਾ ਹੈ, ਉਹਦੀ ਬਖਸ਼ਿਸ਼ ਨੂੰ ਵੀ ਕਰਮ ਕਿਹਾ ਹੈ ਮਹਾਰਾਜ। ਮਹਾਰਾਜ ਇੱਥੇ ਕਹਿ ਰਹੇ ਨੇ ਬਹੁਤਾ ਕਰਮ ਲਿਖਿਆ ਨਾ ਜਾਏ। ਮਹਾਰਾਜ ਕਹਿੰਦੇ ਕੋਈ ਨਾ ਪੈਨ ਪੈਨਸਲ ਲੈ ਕੇ ਕਿਸੇ ਪੇਪਰ ਦੇ ਉੱਤੇ ਲਿਖਣੀਆਂ ਸ਼ੁਰੂ ਕਰ ਦੇ ਵੀ ਮੈਂ ਨਾ ਉਹਦੀਆਂ ਬਖਸ਼ਿਸ਼ਾਂ ਨੂੰ ਨੋਟ ਕਰਦਾ। ਮਹਾਰਾਜ ਕਹਿੰਦੇ ਤੂੰ ਨੋਟ ਨਹੀਂ ਕਰ ਸਕਦਾ, ਉਹਨੇ ਕਿੰਨੇ ਕੁ ਪਰਉਪਕਾਰ, ਕਿੰਨੀਆਂ ਕੁ ਰਹਿਮਤਾਂ, ਕਿੰਨੀਆਂ ਕੁ ਬਖਸ਼ਿਸ਼ਾਂ ਤੇਰੇ ਉੱਤੇ ਕੀਤੀਆਂ ਨੇ, ਤੂੰ ਨੋਟ ਨਹੀਂ ਕਰ ਸਕਦਾ। ਤੇ ਜਦੋਂ ਤੂੰ ਕਿਸੇ ਉੱਤੇ ਕਰਮ ਕਰਦਾ ਹੈ ਨਾ, ਤੂੰ ਕਿਸੇ ਉੱਤੇ ਬਖਸ਼ਿਸ਼ ਕਰਦਾ, ਮੰਨ ਲਓ ਤੂੰ ਕਿਸੇ ਦੀ ਕੋਈ ਮਦਦ ਕਰਦਾ ਹੈ, ਸੁਖੈਨ ਢੰਗ ਦੇ ਨਾਲ ਸਮਝ ਆਏਗਾ, ਤੇ ਤੂੰ ਵੀ ਲਿਸਟਾਂ ਨਾ ਬਣਾਇਆ ਕਰ। ਅੱਜ ਆਦਤ ਬਣ ਗਈ ਮਨੁੱਖ ਨੂੰ ਲਿਸਟਾਂ ਬਣਾਉਣ ਦੀ, ਵੀ ਮੈਂ ਜੀ ਫਲਾਣੇ ਵਾਸਤੇ ਇਹ ਕੀਤਾ ਸੀਗਾ, ਮੈਂ ਫਲਾਣੇ ਵਾਸਤੇ ਇਹ ਕੀਤਾ ਸੀਗਾ। ਮਹਾਰਾਜ ਕਹਿੰਦੇ ਉਹਦੀ ਵਾਹਿਗੁਰੂ ਦੀ, ਪਰਮੇਸ਼ਰ ਦੀ ਸਭ ਤੋਂ ਵੱਡੀ ਸਿਫਤ ਤੇ ਸਲਾਹ ਇਹੀ ਹੈ ਕਿ ਉਹਦੀਆਂ ਬਖਸ਼ਿਸ਼ਾਂ ਨੂੰ, ਉਹਦੇ ਕਰਮਾਂ ਨੂੰ, ਉਹਦੀ ਰਹਿਮਤਾਂ ਨੂੰ ਲਿਖਿਆ ਨਹੀਂ ਜਾ ਸਕਦਾ। ਇੰਨੀਆਂ ਕੁ ਕਰ ਦਿੱਤੀਆਂ, ਫਿਰ ਉਹਨੇ ਜਤਾਇਆ ਨਹੀਂ। ਅੱਖਰ ਦੇਖੋ ਬੜੇ ਪਿਆਰੇ ਲਿਖੇ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਈ। ਉਹਦੇ ਮਨ ਦੇ ਅੰਦਰ, ਉਹ ਵੱਡੇ ਦਾਤੇ ਦੇ ਮਨ ਦੇ ਅੰਦਰ ਇੱਕ ਤਿਲ ਜਿੰਨੀ ਵੀ ਤਮਾ ਨਹੀਂ ਹੈ, ਲਾਲਚ ਨਹੀਂ ਹੈ ਵੀ ਮੈਂ ਇੰਨਾ ਕੁਝ ਸੰਸਾਰ ਤੇ ਇਹਨਾਂ ਦੀ ਝੋਲੀ 'ਚ ਪਾਇਆ ਤੇ ਮੈਂ ਇਹਨਾਂ ਨੂੰ ਵਾਰ-ਵਾਰ ਜਤਾਵਾਂ। ਇਹੀ ਬੁਨਿਆਦੀ ਫਰਕ ਹੈ ਮਨੁੱਖ ਦਾ ਤੇ ਪਰਮੇਸ਼ਰ ਦੇ ਗੁਣਾਂ ਦਾ, ਜਿਨ੍ਹਾਂ ਦੀ ਗੱਲ ਮਹਾਰਾਜ ਨੇ ਬਾਣੀ 'ਚ ਕੀਤੀ ਹੈ। ਉਹਨਾਂ ਨੇ ਅਸੀਂ ਕਿਸੇ ਉੱਤੇ ਕੋਈ ਪਰਉਪਕਾਰ ਕਰਕੇ, ਕਿਸੇ ਉੱਤੇ ਜਿਹੜਾ ਹੈ ਕੋਈ ਕਿਸੇ ਦੀ ਮਦਦ ਕਰਕੇ ਉਹਨੂੰ ਵਾਰ-ਵਾਰ ਜਤਾ ਰਹੇ ਹੁੰਦੇ ਹਾਂ। ਮੈਂ ਤੇ ਹੈਰਾਨ ਹੋ ਜਾਂਦਾ, ਅੱਜ ਸੋਸ਼ਲ ਮੀਡੀਆ ਦੇ ਉੱਤੇ ਮੈਂ ਦੇਖਿਆ ਵੀ ਇੱਕ ਭੈਣ ਜਿਹੜੀ ਹੈ ਉਹ ਕਿਸੇ ਕਾਰਨ ਜਿਹੜੀ ਹੈ ਉਹ ਕਿਸੇ ਨਦੀ 'ਚ ਡਿੱਗ ਗਈ, ਉਹਨੂੰ ਉੱਥੋਂ ਦੀ ਬਾਹਰ ਕੱਢ ਕੇ ਲਿਆਂਦਾ, ਕੱਪੜੇ ਜਿਹੜੇ ਨੇ ਉਹਦੇ ਤਨ ਦੇ ਉੱਤੇ ਪਾਏ ਹੋਏ ਸਾਰੇ ਜਿਹੜੇ ਨੇ ਉਹ ਤਕਰੀਬਨ ਗਲ ਗਏ ਸੀਗੇ, ਫਾਟ ਗਏ ਸੀਗੇ, ਤੇ ਉਹਨੂੰ ਇੱਕ ਲੰਬਾ ਜਿਹਾ ਕੋਟ ਪਵਾ ਕੇ ਇੱਕ ਕੱਪੜੇ 'ਚ ਢੱਕ ਕੇ ਰੱਖਿਆ ਤੇ ਉਹਦੀ ਵੀ ਵੀਡੀਓ ਬਣਾਏ ਜਾ ਰਹੇ ਨੇ ਲੋਕ ਵੀ ਇਹ ਦੇਖੋ ਜੀ ਅਸੀਂ ਇਹਨੂੰ ਫਲਾਣਾ ਕੋਟ ਪਹਿਨਣ ਵਾਸਤੇ ਦਿੱਤਾ ਹੈ, ਇਹਨੂੰ ਜੀ ਅਸੀਂ ਸ਼ਾਲ ਪਹਿਨਣ, ਕਮਾਲ ਹੋ ਗਈ। ਕੋਈ ਪਰਮੇਸ਼ਰ ਜੇ ਐਵੇਂ ਲਿਸਟਾਂ ਬਣਾਉਣੀਆਂ ਸ਼ੁਰੂ ਕਰ ਦੇ ਨਾ, ਉਹਨੇ ਇੰਨਾ ਕੁਝ ਦਿੱਤਾ ਸਾਨੂੰ, ਇੰਨਾ ਕੁਝ ਦਿੱਤਾ ਹੈ, ਇੰਨੀਆਂ ਉਹਦੀਆਂ ਬਖਸ਼ਿਸ਼ਾਂ ਨੇ। ਮੈਂ ਛੋਟੀ ਜਿਹੀ ਐਗਜ਼ਾਮਪਲ ਅੱਜ ਵੀ ਸਾਂਝੀ ਕਰ ਰਿਹਾ ਸੀਗਾ ਕਿਸੇ ਵੀਰ ਨਾਲ, ਮੈਂ ਕਿਹਾ ਅਸੀਂ ਨਾ ਜ਼ਿੰਦਗੀ ਨੂੰ ਜੀ ਰਹੇ ਹੁੰਦੇ ਹਾਂ, ਸਾਨੂੰ ਉਹਦੀਆਂ ਬਖਸ਼ਿਸ਼ਾਂ ਦੀ ਕਦਰ ਨਹੀਂ ਹੁੰਦੀ, ਅਸੀਂ ਮਹਿਸੂਸ ਹੀ ਨਹੀਂ ਕਰਦੇ। ਪਰ ਤੁਸੀਂ ਵੇਖੋ, ਮੰਨ ਲਓ ਮੈਂ ਪੈਂਤੀ ਚਾਲੀ ਸਾਲਾਂ ਦਾ ਹਾਂ ਤੇ ਮੈਂ ਜਦੋਂ ਸੁਣਦਾ ਨਾ ਕਿਸੇ ਤੀਹ ਸਾਲ ਦੇ, ਕਿਸੇ ਬੱਤੀ ਸਾਲ ਦੇ ਬੰਦੇ ਨੂੰ ਉਹ ਜੀ ਉਹਦਾ ਐਕਸੀਡੈਂਟ ਹੋਇਆ ਜਾਂ ਉਹਨੂੰ ਹਾਰਟ ਅਟੈਕ ਆ ਗਿਆ ਜਾਂ ਉਹਦੇ ਨਾਲ ਇਹ ਘਟਨਾ ਵਾਪਰ ਗਈ ਤੇ ਉਹ ਮਰ ਗਿਆ, ਮੈਂ ਕਿਹਾ ਗੱਲ ਸੁਣਦੇ ਹੀ ਨਾ ਇਹ ਹੱਥ ਜੋੜ ਜਾਣੇ ਚਾਹੀਦੇ ਨੇ ਵੀ ਪਰਮਾਤਮਾ ਤੇਰਾ ਬੜਾ ਸ਼ੁਕਰ ਹੈ, ਮੈਂ ਇੱਕ ਵੱਡੀ ਜ਼ਿੰਦਗੀ ਨੂੰ ਹੰਢਾ ਰਿਹਾ, ਜੀ ਰਿਹਾ ਹਾਂ। ਅਸੀਂ ਆਪਣੇ ਆਲੇ ਦੁਆਲੇ ਦੇ ਅੰਦਰ ਜੀਂਦੇ ਹਾਂ, ਵੇਖਦੇ ਹਾਂ ਵੀ ਫਲਾਣਾ ਬੰਦਾ ਨਾ ਸਾਡੇ ਨਾਲ ਦਾ ਹੀ ਹੈ ਤੇ ਉਹ ਵਿਚਾਰਾ ਉਹਨੂੰ ਇਹ ਰੋਗ ਲੱਗਾ। ਹੱਥ ਜੁੜ ਜਾਣੇ ਚਾਹੀਦੇ ਨੇ ਵੀ ਰੱਬਾ ਸ਼ੁਕਰ ਹੈ ਤੂੰ ਰਹਿਮਤ ਕੀਤੀ ਹੈ, ਮੈਨੂੰ ਤੰਦਰੁਸਤੀ ਦੀ ਦਾਤ ਬਖਸ਼ਿਸ਼ ਕੀਤੀ। ਲਿਸਟ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਨੇ ਭਾਈ ਇਸ ਕਰਕੇ ਕਰਮ ਅੱਖਰ ਦੋ ਰੂਪਾਂ ਦੇ ਅੰਦਰ ਬਾਣੀ 'ਚ ਵਰਤਿਆ ਗਿਆ। ਕਿਧਰੇ ਇਹਦੇ ਅਰਥ ਹੋਣਗੇ ਵੀ ਜੀਵਨ ਦੇ ਅੰਦਰ ਜੋ ਅਸੀਂ ਕੰਮ ਕਰ ਰਹੇ ਹਾਂ, ਜੋ ਅਸੀਂ ਐਫਰਟਸ ਤੇ ਉਦਮ ਕਰ ਰਹੇ ਹਾਂ, ਉਹਨਾਂ ਨੂੰ ਕਰਮ ਮਹਾਰਾਜ ਨੇ ਕਿਹਾ। ਕਈ ਥਾਵਾਂ ਤੇ ਅੱਖਰ ਜਿਹੜਾ ਉਹ ਬਖਸ਼ਿਸ਼ ਵਾਸਤੇ ਵੀ ਆਏਗਾ। ਮਹਾਰਾਜ ਕਹਿੰਦੇ ਬਹੁਤਾ ਕਰਮ ਲਿਖਿਆ ਨਾ ਜਾਏ, ਉਹਦੀਆਂ ਬਖਸ਼ਿਸ਼ਾਂ ਨੂੰ ਲਿਖਿਆ ਨਹੀਂ ਜਾ ਸਕਦਾ। ਤੇ ਇਹਦਾ ਮੀਨਿੰਗ ਹੈ ਜਦੋਂ, ਕਿਉਂਕਿ ਅਸੀਂ ਵੀ ਰੱਬ ਵਰਗੇ ਬਣਨਾ, ਜੈਸੋ ਸੇਵੈ ਤੈਸੋ ਹੋਵੈ, ਜਿਹੋ ਜਿਹੇ ਨੂੰ ਸੇਵਾਂਗੇ ਉਹੋ ਜਿਹੇ ਬਣ ਜਾਵਾਂਗੇ। ਤੇ ਮਹਾਰਾਜ ਕਹਿੰਦੇ ਨੇ ਵੀ ਜੇ ਉਹ ਆਪਣੀਆਂ ਬਖਸ਼ਿਸ਼ਾਂ ਦੀ ਕੋਈ ਡਾਇਰੀ ਨਹੀਂ ਲਾ ਕੇ ਬੈਠਾ, ਕੋਈ ਗਿਣਤੀ ਨਹੀਂ ਕਰ ਰਿਹਾ, ਤੇ ਭਾਈ ਜੇ ਤੂੰ ਕਿਸੇ ਉੱਤੇ ਪਰਉਪਕਾਰ ਕਰਦਾ ਤੇ ਕੋਈ ਲਾਲਚ ਨਾ ਆਪਣੇ ਮਨ 'ਚ ਰੱਖ, ਕੋਈ ਤਮਾ ਨਾ ਰੱਖ, ਕੋਈ ਆਸ ਨਾ ਰੱਖ ਵੀ ਇਹਦੇ ਬਦਲੇ ਮੈਨੂੰ ਇਹ ਫਲਾਣੀ ਚੀਜ਼ ਮਿਲੇਗੀ। ਤੇ ਮਹਾਰਾਜ ਕਹਿੰਦੇ ਜਦੋਂ ਇਹ ਚੀਜ਼ਾਂ ਮਨ 'ਚੋਂ ਕੱਢ ਦੇਵੇਗਾ ਨਾ, ਤੇ ਤੂੰ ਨਿਸ਼ਕਾਮ ਹੋ ਕੇ ਆਪਣੀ ਸੇਵਾ ਦੇ ਅੰਦਰ ਜੁਟ ਜਾਏਗਾ, ਤੇ ਹੋਰ ਕੁਝ ਨਾ ਸਹੀ ਤੈਨੂੰ ਦੁਨੀਆ ਨਾ ਵੀ ਆ ਕੇ ਥਾਪੜਾ ਦੇ, ਨਾ ਵੀ ਸ਼ਾਬਾਸ਼ ਦੇ, ਘੱਟ ਤੋਂ ਘੱਟ ਆਪਣੀ ਨਿਗਾਹ ਦੇ ਅੰਦਰ ਤੈਨੂੰ ਇੱਕ ਸੈਟਿਸਫੈਕਸ਼ਨ, ਇੱਕ ਸੰਤੁਸ਼ਟੀ ਮਿਲੇਗੀ, ਤੇ ਉਸ ਸੰਤੁਸ਼ਟੀ ਤੋਂ ਵੱਡਾ ਸੁੱਖ ਦੁਨੀਆ ਦੇ ਅੰਦਰ ਹੋਰ ਕੋਈ ਨਹੀਂ ਹੈ। ਸੋ ਸਤਿਗੁਰ ਪਾਤਸ਼ਾਹ ਜੀ ਰਹਿਮਤ ਕਰਨ। ਬਾਣੀ ਪੜ੍ਹਦਿਆਂ ਹੋਇਆਂ ਅਸੀਂ ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਤੇ ਰਿਅਲਾਈਜ਼ ਜ਼ਰੂਰ ਕਰੀਏ। ਮਹਾਰਾਜ ਨੇ ਇਸ ਕਰਕੇ ਜਦੋਂ ਵੀ ਜਪਜੀ ਸਾਹਿਬ ਦੇ ਅੰਦਰ ਇਹ ਪੰਕਤੀਆਂ ਪੜ੍ਹੀਏ ਤੇ ਸਾਨੂੰ ਆਪਣੇ ਜੀਵਨ ਨੂੰ ਉਹਦੇ ਕੰਪੈਰੀਟਿਵ ਰੱਖ ਕੇ ਦੇਖੀਏ ਵੀ ਪਰਮੇਸ਼ਰ ਦੇ ਗੁਣ ਇਹੋ ਜਿਹੇ ਨੇ, ਮੇਰਾ ਜੀਵਨ ਅੱਜ ਕਿਸ ਲੈਵਲ ਦੇ ਉੱਤੇ ਹੈ। ਫਿਰ ਇਹ ਪਾਠ ਕਰਨ ਦਾ ਸਾਨੂੰ ਫਾਇਦਾ, ਸਾਨੂੰ ਉਹਦੀ ਆਊਟਪੁੱਟ ਆਪਣੇ ਜੀਵਨ ਦੇ ਅੰਦਰ ਨਜ਼ਰ ਆਏਗੀ। ਫਿਰ ਪੰਕਤੀਆਂ ਜ਼ਰੂਰ ਆਪਣੇ ਜ਼ਿਹਨ 'ਚ ਰੱਖਣਾ ਵੀ ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਇੰਨੀਆਂ ਕੁ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।